ਜ਼ਿਲ੍ਹਾ ਗੁਰਦਾਸਪੁਰ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਕੁੱਲ ਇੱਕ ਸੌ ਸਤਾਹਠ ਗ੍ਰਾਮ ਅਫੀਮ, ਇੱਕ ਬੱਤੀ ਬੋਰ ਦੀ ਪਿਸਤੌਲ, ਚਾਰ ਸੌ ਪੰਜਾਹ ਗ੍ਰਾਮ ਡੋਡੇ ਅਤੇ ਡਰੱਗ ਮਨੀ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੂਸਰੇ ਮਾਮਲੇ ਵਿੱਚ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਟੀਮ ਵੱਲੋਂ ਗੁਰਜੀਤ ਸਿੰਘ ਉਰਫ ਕਾਲਾ ਪੁੱਤਰ ਮਹਿੰਦਰ ਸਿੰਘ ਵਾਸੀ ਨਵਾਂ ਨੌਸ਼ਹਿਰਾ ਥਾਣਾ ਪੁਰਾਣਾ ਸ਼ਾਲਾ ਨੂੰ ਉਸਦੇ ਘਰ ਤੋਂ ਬਾਹਰੋਂ ਕਾਬੂ ਕਰਕੇ ਉਸ ਪਾਸੋਂ ਸੌ ਗ੍ਰਾਮ ਅਫੀਮ, ਸਾਢੇ ਚਾਰ ਸੌ ਗ੍ਰਾਮ ਡੋਡੇ ਪੋਸਤ, ਤਿੰਨ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਛੋਟਾ ਕੰਪਿਊਟਰਾਈਜ਼ਡ ਕੰਡਾ ਬਰਾਮਦ ਕੀਤਾ, ਜਿਸ ਤੇ ਮੁਕੱਦਮਾ ਐਨਡੀਪੀਐਸ ਐਕਟ ਥਾਣਾ ਪੁਰਾਣਾ ਸ਼ਾਲਾ ਦਰਜ ਕਰਕੇ ਗੁਰਜੀਤ ਸਿੰਘ ਉਰਫ ਕਾਲਾ ਪੁੱਤਰ ਮਹਿੰਦਰ ਸਿੰਘ ਵਾਸੀ ਨਵਾਂ ਨੌਸ਼ਹਿਰਾ ਥਾਣਾ ਪੁਰਾਣਾ ਸ਼ਾਲਾ ਨੂੰ ਗ੍ਰਿਫਤਾਰ ਕੀਤਾ ਗਿਆ।
ਸੀਐਮ ਸਾਹਿਬ, ਅ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕਿ ਪੰਜਾਬ ਵਿੱਚ ਉਹਨਾਂ ਦੇ ਸ਼ਬਦਾਂ 'ਚ ਇੱਕ ਵਾਰ ਔਨ ਡਰੱਗਸ ਜੋ ਕਿ ਅ, ਜਾਰੀ ਮੁਹਿੰਮ ਜਾਰੀ ਹੈ, ਇਨ ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਂਦੇ ਹੋਏ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੀ ਰਹਿਨੁਮਾਈ ਹੇਠ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮੁਕੱਦਮਿਆਂ 'ਚ ਸਫਲਤਾ ਹਾਸਲ ਹੋਈ ਹੈ। ਅ, ਇਹਦੇ ਵਿੱਚ ਸਪੈਸ਼ਲ ਟੀਮ ਦੇ ਇੰਚਾਰਜ ਗੁਰਵਿੰਦਰ ਸਿੰਘ ਜੀ, ਐਸਐਚਓ ਦੀਨਾਨਗਰ ਅੰਮ੍ਰਿਤਪਾਲ ਜੀ, ਐਸਐਚਓ ਪੁਰਾਣਾ ਸ਼ਾਲਾ ਮੋਹਨ ਲਾਲ ਜੀ ਤੇ ਇਹਨਾਂ ਦੀ ਟੀਮ, ਸਾਡੇ ਆਈਓ ਸਾਹਿਬਾਨ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਪਹਿਲਾ ਮੁਕੱਦਮਾ ਪੀਐਸ ਦੀਨਾਨਗਰ 'ਚ ਦਰਜ ਹੋਇਆ ਜੀ, ਐਫ ਆਈ ਆਰ ਨੰਬਰ ਛੱਬੀ। ਇਹਦੇ ਵਿੱਚ ਸੈਕਸ਼ਨ ਅਠਾਰਾਂ ਐਨਡੀਪੀਐਸ ਐਕਟ, ਪੱਚੀ ਆਰਮਜ਼ ਐਕਟ ਲੱਗਿਆ ਹੈ ਤੇ ਅਵਿਨਾਸ਼ ਸਿੰਘ ਤੇ ਹਰਸ਼ ਸੈਣੀ, ਇਹ ਦੋਨੋਂ ਨਰੋਟ ਦੇ ਅ, ਵਸਨੀਕ ਹੈ। ਇਹਨਾਂ ਤੋਂ ਬਰਾਮਦਗੀ ਜਿਹੜੀ ਹੈ ਜੀ ਬੱਤੀ ਬੋਰ ਪਿਸਟਲ, ਸਤਾਰਾਂ ਗ੍ਰਾਮ ਅਫੀਮ ਦੀ ਬਰਾਮਦਗੀ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ, ਉਹਦੇ ਵਿੱਚੋਂ ਹੋਰ ਸਾਨੂੰ ਤੱਥ, ਨਵੇਂ ਤੱਥ ਲੱਭੇ ਹੈ ਤੇ ਹੋਰ ਸਾਨੂੰ ਰਿਕਵਰੀ ਅਫੀਮ ਦੀ ਵੀ ਹੋਈ ਹੈ ਜੀ। ਦੂਸਰਾ ਜਿਹੜਾ ਮੁਕੱਦਮਾ ਉਹ ਐਫ ਆਈ ਆਰ ਨੰਬਰ ਬਾਰਾਂ ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦਾ। ਇਹਦੇ ਵਿੱਚ ਸੈਕਸ਼ਨ ਪੰਦਰਾਂ, ਅਠਾਰਾਂ, ਸਤਾਈ ਐਨਡੀਪੀਐਸ ਐਕਟ ਲੱਗਾ। ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ ਐਟ the rate ਕਾਲਾ, ਇਹ ਨਵਾਂ ਨੌਸ਼ਹਿਰਾ ਅ, ਪੁਰਾਣੇ ਸ਼ਾਲੇ ਦਾ ਹੀ ਰਹਿਣ ਵਾਲਾ। ਇਹਦੇ ਕੋਲੋਂ ਸੌ ਗ੍ਰਾਮ ਅਫੀਮ, ਸਾਢੇ ਚਾਰ ਸੌ ਗ੍ਰਾਮ ਦੋ- ਡੋਡੇ ਪੋਸਤ, ਤਿੰਨ ਤਿੰਨ ਹਜ਼ਾਰ ਰੁਪਏ ਡਰੱਗ ਮਨੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਮਦਗੀ ਹੋਈ ਹੈ। ਅਸੀਂ ਅ, ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹਨੂੰ ਇਹ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਅਸੀਂ ਵਚਨਬੱਧ ਹਾਂ। ਪਹਿਲੇ ਵਾਲਾ ਅ, ਅ, ਦੋਸ਼ੀ ਹੈ, ਇਹ ਆਊਟ ਆਫ ਸਟੇਟ ਜਦੋਂ ਆਪਣਾ ਟਰੱਕ ਡਰਾਈਵਰੀ ਦਾ ਕੰਮ ਕਰਦਾ ਤਾਂ ਉੱਥੋਂ ਮੁੱਢਲੀ ਪੁੱਛਗਿੱਛ ਉੱਥੋਂ ਲੈ ਕੇ ਆਉਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ।
ਤੇ ਜਿਹੜਾ ਪਿਸਟਲ ਵਾਲਾ ਬੰਦਾ ਫੜਿਆ ਜੀ, ਇਹਦੇ ਕੋਈ ਸੰਬੰਧ ਕੋਈ ਹੈ ਕਿਸੇ ਦੇ ਨਾਲ ਜਾਂ ਇਹ?
ਇਹਦੇ ਤੇ ਜੀ ਪਹਿਲਾਂ ਸਿਰਫ ਇੱਕ ਐਕਸਾਈਜ਼ ਦਾ ਪਰਚਾ ਹੈ। ਇਹਦੇ ਤੇ ਇਹਦੇ ਹਜੇ ਤੱਕ ਕੋਈ ਅ, ਮਿਸਲ 'ਚ ਕੋਈ ਸੰਬੰਧ ਨਹੀਂ ਆਇਆ ਕਿਸੇ ਗੈਂਗਸਟਰ ਜਾਂ ਕੋਈ ਉੱਦਾਂ ਦੇ ਕ੍ਰਿਮੀਨਲ ਨਾਲ।
ਦੱਸਿਆ ਕਿ ਪਿਸਟਲ ਕਿਸ ਪਰਪਸ ਲਈ ਲਈ ਗਈ?
ਪਿਸਟਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ, ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਪ੍ਰੋਕਿਉਰ ਕੀਤਾ ਹੋਇਆ ਸੀ।
ਸਰ, ਕਿੰਨੀ ਕੁ ਦੇਰ ਤੋਂ ਇਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ?
ਇਹ ਜੀ ਇਹ ਅੱਗੇ ਹੁਣ ਪੁੱਛਗਿੱਛ ਹੀ ਆਏਗਾ ਕਿ ਕਿੰਨੀ ਕੁ ਦੇਰ ਤੋਂ। ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਾਈਜ਼ ਦਾ ਪਰਚਾ। ਮੁੱਢਲੀ ਪੁੱਛਗਿੱਛ ਤੋਂ ਇਹੀ ਹੈ ਜੀ ਕਿ ਇਹ ਨਵੇਂ-ਨਵੇਂ ਇਸ ਧੰਦੇ 'ਚ ਆਏ ਸੀ, ਬਟ ਛੇਤੀ ਫੜੇ ਗਏ।
ਇਹ ਉੱਦਾਂ ਕੀ ਕੰਮ ਕਰਦੇ ਸੀਗੇ ਜੀ ਵੈਸੇ?
ਉਮਰ ਦੇ ਹੌਲੇ ਲੱਗਦੇ, ਕਿੰਨੀ ਏਜ ਹੈ ਇਹਨਾਂ ਦੇ ਦੋਨਾਂ ਦੀ?
ਉਮਰ ਦੇ ਹੌਲੇ ਹੈ ਜੀ ਇਹ, ਪੱਚੀ ਤੋਂ ਤੀਹ ਸਾਲ ਦੇ ਨੌਜਵਾਨ ਹੈ ਜੀ।
India Crime News, जुल्म के खिलाफ जंग। आप देख रहे हैं India Crime News.